ਨਾਰੰਗ ਕਲੋਨੀ ਵਿਖੇ ਚੋਰਾਂ ਨੇ ਵਿਆਹ ਵਾਲੇ ਘਰ ਨੂੰ ਬਣਾਇਆ ਨਿਸ਼ਾਨਾ, ਕਰੀਬ 13 ਲੱਖ ਰੁਪਏ ਦੀ ਨਕਦੀ ਅਤੇ ਗਹਿਣਿਆਂ ਦੇ ਕੀਤਾ ਹੱਥ ਸਾਫ਼। ਸ਼੍ਰੀ ਮੁਕਤਸਰ ਸਾਹਿਬ ਦੀ ਨਾਰੰਗ ਕਲੋਨੀ ਦੀ ਗਲੀ ਨੰਬਰ 4 ਵਿਖੇ ਚੋਰਾਂ ਨੇ ਬੀਤੀ ਦੇਰ ਰਾਤ ਵਿਆਹ ਵਾਲੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਕਰੀਬ 13 ਲੱਖ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣਿਆਂ ਤੇ ਹੱਥ ਸਾਫ਼ ਕਰ ਦਿੱਤਾ ਹੈ। ਵਿਆਹ ਦੀਆਂ ਖੁਸ਼ੀਆਂ ਵਿੱਚ ਬਿਜੀ ਪਰਿਵਾਰ ਨੂੰ ਏਡੀ ਵੱਡੀ ਚੋਰੀ ਨੇ ਹਿਲਾ ਕੇ ਰੱਖ ਦਿੱਤਾ ਹੈ। ਸਵੇਰ ਦੇ ਕਰੀਬ 10 ਵਜੇ ਪਰਿਵਾਰ ਨੇ ਦੱਸਿਆ ਕਿ ਸੂਚਨਾ ਦੇ ਬਾਵਜੂਦ ਪੁਲਿਸ ਦੇਰੀ ਨਾਲ ਜਾਇਜ਼ਾ ਲੈਣ ਵਾਸਤੇ ਪਹੁੰਚੀ। ਨਾਰੰਗ ਕਲੋਨੀ ਦੀ ਗਲੀ ਨੰਬਰ 4 ਨਿਵਾਸੀ ਹਰਿੰਦਰ ਕੁਮਾਰ ਅਰੋੜਾ ਨੇ ਦੱਸਿਆ ਕਿ ਬੀਤੀ ਰਾਤ ਮੁਕਤਸਰ ਪੈਲੇਸ ਵਿਖੇ ਉਹਨਾਂ ਦੀ ਬੇਟੀ ਦਾ ਵਿਆਹ ਹੋਣ ਕਾਰਨ ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਵਿਆਹ ਸਮਾਗਮ ਵਿੱਚ ਮੌਜੂਦ ਸਨ ਤੇ ਪਿੱਛੇ ਘਰ ਵਿੱਚ ਕੋਈ ਨਹੀਂ ਸੀ। ਇਸੇ ਗੱਲ ਦਾ ਫਾਇਦਾ ਚੱਕਦੇ ਹੋਏ ਚੋਰ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਤੇ ਅਲਮਾਰੀ ਵਿੱਚੋਂ ਕਰੀਬ 13 ਲੱਖ ਰੁਪਏ ਦੀ ਨਕਦੀ ਤੋਂ ਇਲਾਵਾ ਸੋਨੇ ਦੇ ਗਹਿਣੇ ਚੋਰੀ ਕਰਕੇ ਲੈ ਗਏ। ਇਸ ਚੋਰੀ ਦਾ ਪਤਾ ਉਹਨਾਂ ਨੂੰ ਅੱਜ ਸਵੇਰੇ ਵਿਆਹ ਦੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਘਰ ਪਹੁੰਚਣ ਤੇ ਲੱਗਿਆ। ਉਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਹੈ ਕਿ ਇਸ ਚੋਰੀ ਨੂੰ ਉਹਨਾਂ ਦੇ ਹੀ ਘਰ ਦੇ ਕਿਸੇ ਭੇਤੀ ਨੇ ਅੰਜਾਮ ਦਿੱਤਾ ਹੈ। ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਵਿਆਹ ਹੋਣ ਕਾਰਨ ਉਹਨਾਂ ਦਾ ਪਹਿਲਾਂ ਹੀ ਕਾਫੀ ਖਰਚਾ ਹੋ ਚੁੱਕਿਆ ਸੀ, ਪਰ ਇਸ ਚੋਰੀ ਨੇ ਉਹਨਾਂ ਨੂੰ ਇੱਕ ਵੱਡਾ ਆਰਥਿਕ ਨੁਕਸਾਨ ਪਹੁੰਚਾਇਆ ਹੈ। ਉਹਨਾਂ ਨੇ ਪੁਲਿਸ ਦੇ ਕੋਲੋਂ ਚੋਰਾਂ ਨੂੰ ਜਲਦ ਫੜੇ ਜਾਣ ਦੀ ਅਪੀਲ ਕੀਤੀ ਹੈ।
ਹਰਿੰਦਰ ਕੁਮਾਰ ਅਰੋੜਾ ਡੈਰੀ, ਨਾਰਾਇਣ ਕਲੋਨੀ, ਗਲੀ ਨੰਬਰ 4।
ਕਿੱਥੋਂ ਰਹਿਣ ਵਾਲੇ ਹੋ?
ਮੇਰੇ ਬੇਟੀ ਦੀ ਮੈਰਿਜ ਸੀ। ਅਸੀਂ ਕੱਲ ਰਾਤ ਤੋਂ 9:30 ਤੋਂ ਲੈ ਕੇ ਸਵੇਰ 5, 5:30 ਵਜੇ ਤੱਕ ਅਸੀਂ ਪੈਲਸ ਸੀ। ਉਸ ਦੌਰਾਨ ਸਾਡੇ ਘਰ 12-13 ਲੱਖ ਰੁਪਏ ਦੀ ਚੋਰੀ, ਨਾਲ ਦੇ ਇੱਕ ਸੈੱਟ ਸੀ ਸੋਨੇ ਦਾ, ਨਾਲ ਹੋਰ ਆਈਟਮਾਂ ਸੀਗੀਆਂ ਇੱਕ ਦੋ, ਸਾਡੇ ਘਰੋਂ ਚੋਰੀ ਕਰ ਲਈ। ਤੇ ਪਰ ਅਸੀਂ ਪੁਲਿਸ ਨੂੰ ਫੋਨ ਫਾਨ ਕਰੇ ਆ, ਪਰ ਨਹੀਂ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਵਾਪਸ ਕਰਾਏ ਜਾਣ।
ਅਸੀਂ ਰਾਤ ਗੁੜੀਆ ਦਾ ਵਿਆਹ ਸੀਗਾ ਤੇ ਵਿਆਹ ਵਾਸਤੇ ਪੈਸੇ ਇਕੱਠੇ ਕੀਤੇ ਸੀਗੇ ਮਸਾਂ, ਤੇ ਨਾਲ 2.5 ਤੋਲੇ ਸੋਨਾ ਕੁੜੀ ਦਾ ਸੈੱਟ ਸੀਗਾ ਤੇ ਮੇਰੀ ਨਨਾਣ ਦੀਆਂ ਵਾਲੀਆਂ ਸੀਗੀਆਂ ਇੱਕ, ਤੇ ਉਹ ਅਸੀਂ ਇੱਥੇ ਕਰਕੇ ਤੇ ਅਸੀਂ ਪੈਲਸ ਚਲੇ ਗਏ ਆ। ਜਦੋਂ ਤੜਕੇ 5:30 ਵਜੇ ਅਸੀਂ ਆ ਕੇ ਇੱਥੇ, ਇਹ ਇੱਥੇ ਪੈ ਗਿਆ ਹਰਵਿੰਦਰ, ਅਸੀਂ ਇੱਧਰ ਬਹਿ ਗਏ ਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਬਸ ਜਦੋਂ ਖੋਲ ਕੇ ਦੇਖਿਆ ਤਾਂ ਉੱਥੇ ਕੁਝ ਵੀ ਹੈ ਨਹੀਂਗਾ। 11-13 ਲੱਖ ਰੁਪਈਆ ਸੀਗਾ ਜੀ। ਹਾਂਜੀ, ਵਿਆਹ ਤੇ ਦੇਣਾ ਸੀਗਾ, ਹੁਣ ਕੱਲ ਨੂੰ ਮਿਲਣੀ ਤੇ ਲੈ ਕੇ ਜਾਣਾ ਸੀ।
ਜੀ, ਮੇਰਾ ਨਾਮ ਹੈ ਹਨੀ ਅਰੋੜਾ। ਮੇਰੀ ਸਿਸਟਰ ਦੀ ਮੈਰਿਜ ਸੀ ਜੀ ਕੱਲ ਮੁਕਤਸਰ ਗੈਸਟ ਹਾਊਸ 'ਚ। ਅਸੀਂ ਸਾਰਾ ਪਰਿਵਾਰ ਉੱਥੇ ਗਏ ਸੀ ਤੇ ਪਿੱਛੋਂ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਅਸੀਂ ਪੈਲਸ 'ਚ ਸੀ। ਇਸ ਦੌਰਾਨ ਸਾਡੇ ਘਰ ਚੋਰੀ ਹੋਈ ਹੈ ਜੀ, ਬਹੁਤ ਵੱਡੀ ਰਕਮ ਦੀ, 12 ਲੱਖ ਰੁਪਏ ਨਗਦ, ਇੱਕ ਸੋਨੇ ਦਾ ਸੈੱਟ। ਤੇ ਹਾਲੇ ਤੱਕ ਕਿਸੇ ਵੀ ਮਤਲਬ ਕਿ ਕੋਈ ਵੀ ਕਾਰਵਾਈ ਨਹੀਂ ਹੋਈ। ਹਾਲਾਂਕਿ ਅਸੀਂ 6 ਵਜੇ ਦਾ ਫੋਨ ਕਰ ਚੁੱਕੇ ਹਾਂ ਪੁਲਿਸ ਨੂੰ ਵਾਰ-ਵਾਰ।
ਪੁਲਿਸ ਆਈ ਸੀ ਜੀ?
ਪੁਲਿਸ ਆਏ ਸੀਗੇ ਜੀ, ਉਹ ਤਾਂ ਉਲਟਾ ਸਾਨੂੰ ਸਵਾਲ ਜਵਾਬ ਕਰ ਰਹੇ, ਤੁਹਾਡੇ ਕੋਲ ਇੰਨੀ ਰਕਮ ਕਿੱਥੋਂ ਆਈ? ਤੁਸੀਂ ਸਾਨੂੰ ਇਸ ਗੱਲ ਦਾ ਜਵਾਬ ਦਿਓ ਵੀ ਸਾਡੇ ਘਰੇ ਮੈਰਿਜ ਰੱਖੀ ਹੈ ਤਾਂ ਪੈਸੇ ਤੋਂ ਬਿਨਾ ਮੈਰਿਜ ਦੇ ਵਿੱਚ ਕਿਹੜਾ ਕੰਮ ਹੁੰਦਾ ਹੈ? ਤਾਂ ਸਾਡੀ ਤਾਂ ਇਹੀ ਮੰਗ ਹੈ ਜੀ ਪ੍ਰਸ਼ਾਸਨ ਨੂੰ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਨੁਕਸਾਨ ਤੋਂ ਬਚਿਆ ਜਾ ਸਕੇ।